ਮੇਰਾ ਨਾਮ ਸੋਨੀਆ ਔਰ ਮੈਂ ਸਮਰਾਲੇ ਦੀ ਰਹਿਣ ਵਾਲੀ ਆ ਮੈਨ ਜੋਬ ਤੋਂ ਘਰ ਜਾ ਰਹੀ ਸੀ ਕਿ ਤੇ ਆ ਰੋਡ ਤੇ ਇੱਕ ਮੁੰਡਾ ਮੇਰਾ ਫੋਨ ਖੋ ਕੇ ਲੈ ਗਿਆ ਵਾ ਕਿੱਥੇ ਕੰਮ ਕਰਦੀ ਹੋ ਤੁਸੀਂ ਮੈਂ ਜੀ ਪੀਐਨਬੀ ਬੈਂਕ ਵਿੱਚ ਆ ਲੁਧਿਆਣਾ ਕਿੱਟਣਾ ਵਾ ਕਿੰਨੇ ਕਬ ਜੀ ਦੀ ਕਿੱਟਣਾ ਹੈ ਜੀ ਤਕਰੀਬਨ ਹੈਗੀ ਅੱਧੇ ਘੰਟੇ ਦੀ ਸਾਢੇ 1/4 ਦੀ ਹੋਏਗੀ ਸਾਢੇ 4 ਪੌਣੇ 5 ਦੇ ਵਿੱਚ ਪਿੱਛੇ ਪਿੱਛੇ ਕਰਦਾ ਹੀ ਥੋੜਾ ਕਿਦਾਂ ਲੱਗ ਰਿਹਾ ਤੁਹਾਨੂੰ ਪਿੱਛੇ ਤਾਂ ਮੈਂ ਦੇਖਿਆ ਨਹੀਂ ਮੇਰੀ ਐਕਚੁਅਲੀ ਬੈਂਕ ਤੋਂ ਨਾ ਕਾਲ ਚੱਲ ਰਹੀ ਸੀ ਵੈਬੈਕਸ ਕਾਲ ਹੁੰਦੀ ਆ ਮੀਟਿੰਗ ਹੁੰਦੀ ਆ ਤੇ ਮੈਂ ਉਹ ਅਟੈਂਡ ਕਰਦੀ ਆ ਰਹੀ ਸੀਗੀ ਮੈਂ ਹੱਥ ਤੇ ਬਿੱਟੀ ਤੁਸੀਂ ਗੱਲ ਕਰ ਰਹੇ ਸੀ ਜਦੋਂ ਕੋਈ ਨਹੀਂ ਗੱਲ ਵੀ ਨਹੀਂ ਕਰ ਰਹੀ ਸੀ ਜਸਟ ਫੜਿਆ ਹੋਇਆ ਸੀਗਾ ਪੈਦਲ ਸੀਗਾ ਸਰ ਤੁਸੀਂ ਪਰਲੇ ਦਿਓ ਅ ਪਕੜਿਆ ਤਾਂ ਇਹ ਅੰਕਲ ਹੋਣਾ ਨੇ ਹੈ ਗਿਆ ਤੇ ਮੌਕੇ ਤੇ ਫੜ ਲਿਆ ਜੀ ਕਿੱਥੇ ਦਾ ਰਹਿਣ ਵਾਲਾ ਪਤਾ ਲੱਗਿਆ ਜੀ ਨੇ ਮੋਬਾਈਲ ਨਹੀਂ ਮੈਂ ਨਹੀਂ ਮਿਲੀ ਆ ਉਹਨਾਂ ਨੂੰ ਅ ਅੰਕਲ ਉਹਨਾਂ ਨੂੰ ਪਤਾ ਕਿਵੇਂ ਦੇਖਦੇ ਹੋ ਦਿਨ ਦਿਹਾੜੇ ਆ ਜਿਹੜੀ ਇਹ ਘਟਨਾ ਵਾਪਰੀ ਆ ਹਾਂਜੀ ਬਹੁਤ ਬਹੁਤ ਜ਼ਿਆਦਾ এনवायरमेंट ਖਰਾਬ ਹੈਗਾ ਇਹਦੇ ਲਈ ਕੁਝ ਕਰਨਾ ਚਾਹੀਦਾ ਹੈ ਹਨਾ ਗਵਰਨਮੈਂਟ ਨੂੰ ਹਾਂਜੀ ਆਈਵੇ ਆ ਪੁਲਿਸ ਵਾਲੇ ਆਏ ਨਾ ਇਹ ਆਰਡਰ ਦੀ ਗੱਲ ਕਰੀਏ ਤਾਂ ਜਿਹਨੇ ਦਿਹਾੜੇ ਚੋਰੀਆਂ ਹੋ ਰਹੀਆਂ ਹਾਂਜੀ ਹਾਂਜੀ ਬਹੁਤ ਹੋ ਰਹੀਆਂ ਸਰ ਤੁਸੀਂ ਅੱਜ ਕੋਈ ਖੁਦ ਵੀ ਸ਼ਿਕਾਰ ਬਣੇ ਯੈਸ ਸਰ ਹਾਂਜੀ ਹਾਂਜੀ ਇਸ ਦੇ ਰਿਗਾਰਡਿੰਗ ਮੈਂ ਇਹੀ ਕਹੂੰਗੀ ਕਿ ਉਸ ਦੇ ਲਈ ਆਪਾਂ ਨੂੰ ਕੁਝ ਐਕਸ਼ਨ ਲੈਣਾ ਚਾਹੀਦਾ ਸਟਰੋਂਗਲੀ ਤਾਂ ਕਿ ਕਿਸੇ ਹੋਰ ਨਾਲ ਐਂ ਚੀਜ਼ ਹੋਵੇ ਇਹ ਕਹਿਣਾ ਚਾਹੂੰਗੀ ਹਾਂਜੀ ਥੈਂਕ ਯੂ ਸਰ ਮਨੀ ਅ ਵੀਰੇ ਨਾਮ ਦੀ ਕੀ ਘਟਨਾ ਵਾਪਰੀ ਹੈ ਕਿੰਨੇ ਵਜੇ ਵੀਰੇ ਉਹਨਾਂ ਪਾਉਣੇ ਪੰਜ ਵਜੇ ਔਰ ਇੱਕ ਮੈਡਮ ਤੁਰੇ ਜਾ ਰਹੇ ਸੀਗੇ ਉਹਨਾਂ ਦੇ ਹੱਥ 'ਚ ਫੋਨ ਫੜਿਆ ਹੋਇਆ ਸੀਗਾ ਇਦਰੋਂ ਇੱਕ ਆਇਆ ਸਮੈਕੀ ਆ ਜੇ ਆ ਉਹਨਾਂ ਨੇ ਉਹਦੇ ਹੱਥੋਂ ਫੋਨ ਖੋਇਆ ਉਹ ਭੱਜ ਲਿਆ ਉਧਰ ਨੂੰ ਪਿੱਛੇ ਉਰੇ ਮੇਰੇ ਡੈਡੀ ਬਾਹਰ ਬੈਠੇ ਸੀਗੇ ਉਹ ਚਾਹ ਪੀ ਰਹੇ ਸੀਗੇ ਉਹਨਾਂ ਨੇ ਸਕੂਟਰੀ ਚੱਕੀ ਇੱਕ ਦੋ ਜਣੇ ਹੋਰ ਬੈਠੇ ਸੀ ਉਹ ਸਾਰੇ ਜਣੇ ਚਲੇ ਗਏ ਇਹਨਾਂ ਨੇ ਬਜ਼ੁਰਗਾਂ ਨੇ ਫੜ ਲਿਆ ਫਿਰ ਉਹ ਤੇ ਹੁਣ ਉਹ ਫੜਿਆ ਸੀਗਾ ਤੇ ਥਾਣੇ ਐਸਐਚਓ ਸਾਹਿਬ ਨੂੰ ਫੋਨ ਕਰਤਾ ਸੀਗਾ ਤੇ ਉਹ ਉਹਨਾਂ ਨੂੰ ਲੈ ਗਏ ਅਵਤਾਰ ਚਾਂਦੀ ਐਸਹੀ ਉਹ ਲੈ ਗਏ ਉਹਨਾਂ ਨੂੰ ਥਾਣੇ ਜੀ ਤਿੰਨ-ਪਤ ਦਿਨਾਂ ਜਿਹੜੀਆਂ ਬਾਰਦਾਤਾਂ ਹੋ ਰਹੀਆਂ ਨੇ ਕਿਵੇਂ ਦੇਖਦੇ ਵੀਰੇ ਬਹੁਤ ਬਾਰਦਾਤਾਂ ਹੋ ਰਹੀਆਂ ਨੇ ਮੱਲੇ ਦੇ ਵਿੱਚ ਚੋਰੀਆਂ ਬਹੁਤ ਵੱਧ ਰਹੀਆਂ ਨੇ ਪਹਿਲਾਂ ਵੀ ਅਸੀਂ ਇੱਕ ਦੋ ਵਾਰ ਜਾਣ ਕੇ ਕੰਪਲੇਂਟਾਂ ਦਿੱਤੀਆਂ ਨੇ ਬਹੁਤ ਚੋਰੀਆਂ ਹੋ ਰਹੀਆਂ ਨੇ ਜੀ ਇਹ ਨਸ਼ੇ ਵਾਲਿਆਂ ਦਾ ਬਹੁਤ ਜ਼ਿਆਦਾ ਹੋ ਰਿਹਾ ਨਸ਼ੇ ਕਰਕੇ ਹੋ ਰਿਹਾ ਨਸ਼ੇ ਕਰਕੇ ਹੋ ਰਿਹਾ ਜੀ ਪਤਾ ਲੱਗਿਆ ਮੁੰਡਾ ਕਿੱਥੇ ਦਾ ਰਹਿਣੇ ਵਾਲਾ ਸੀ ਇਹ ਕਦੇ ਖੰਨੇ ਦਾ ਕਹਿ ਦਿੰਦਾ ਜੀ ਠੀਕਾ ਕਦੇ ਰਾਜੇ ਆਦ ਦਾ ਕਹਿ ਦਿੰਦਾ ਕਦੇ ਕੁल्ले ਵਾਲ ਦਾ ਕਹਿ ਦਿੰਦਾ ਪਤਾ ਨਹੀਂ ਲੱਗਦਾ ਜੀ ਕੀ ਸੱਚ ਹੈ ਪਰ ਨਸ਼ੇ ਕਰਕੇ ਹੋ ਰਿਹਾ ਜੋ ਕੁਝ ਵੀ ਹੋ ਰਿਹਾ ਬਹੁਤ ਹੋਰੇ ਚੋਰੀਆਂ ਹੋ ਰਹੀਆਂ ਨੇ ਬਹੁਤ ਫੋਨ ਖੋਏ ਜਾਂਦੇ ਨੇ ਹਾਂਜੀ ਜਿਹੜੇ ਪਹਿਲਾਂ